ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਤਨਾਮ ਸਿੰਘ ਫਤਿਹਾਬਾਦ ਦੇ ਗ੍ਰਹਿ ਵਿਖੇ ਇਕੱਤਰ ਹੋਏ ਸਮੁੱਚੇ ਫਤਿਹਾਬਾਦ ਵਾਸੀਆਂ ਦਾ, ਮੇਰੇ ਵਿਸ਼ੇਸ਼ ਤੌਰ ਤੇ ਬਹੁਤ ਹੀ ਸਤਿਕਾਰਯੋਗ ਜ਼ੋਨਲ ਦੇ ਪ੍ਰਭਾਰੀ ਸਰਦਾਰ ਹਰਪ੍ਰੀਤ ਸਿੰਘ ਬਾਜੀ ਦੇ ਪਿਛਲੇ ਲੰਬੇ ਸਮਾਂ ਤੋਂ ਯਤਨਾਂ ਦੇ ਤਹਿਤ ਅੱਜ ਇਹ ਪ੍ਰੋਗਰਾਮ ਜਿਹੜਾ ਸਫਲਤਾਪੂਰਵਕ ਨਿਭਾਇਆ ਗਿਆ। ਮੇਰੇ ਬਹੁਤ ਹੀ ਸਤਿਕਾਰਯੋਗ ਅਮਰਪਾਲ ਖਹਿਰਾ ਜੀ, ਬਹੁਤ ਹੀ ਸਤਿਕਾਰਯੋਗ ਸੰਜੀਵ ਚੋਪੜਾ ਜੀ, ਬਲਜਿੰਦਰ ਜੀ, ਮੇਰੇ ਛੋਟੇ ਵੀਰ ਮਨਦੀਪ ਸਿੰਘ ਮੋਨੂ ਕੰਬੋਜ ਜੀ, ਜਿਨ੍ਹਾਂ ਸਾਰਿਆਂ ਦੀ ਮਿਹਨਤ ਸਦਕਾ ਅੱਜ ਫਤਿਹਾਬਾਦ ਕਸਬੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਉਹ ਝੰਡਾ ਬੁਲੰਦ ਹੋਇਆ। ਸਮੁੱਚੇ ਫਤਿਹਾਬਾਦ ਕਸਬਾ ਵਾਸੀਆਂ ਨੇ, ਕਿਉਂਕਿ ਇਹ ਕਸਬਾ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦਾ, ਤੇ ਅੱਜ ਸੈਂਕੜੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ 'ਚ ਸ਼ਮੂਲੀਅਤ ਵੀ ਕੀਤੀ ਤੇ ਕਸਬੇ ਦੇ ਹਰੇਕ ਵਪਾਰੀ ਨੇ, ਹਰੇਕ ਵਰਗ ਦੇ ਲੋਕ ਨੇ ਉਚੇਚੇ ਤੌਰ ਤੇ ਪਹੁੰਚੇ। ਮੇਰੇ ਸਤਿਕਾਰਯੋਗ ਲੋਕ ਸਭਾ ਖਡੂਰ ਸਾਹਿਬ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸਰਦਾਰ ਮਨਜੀਤ ਸਿੰਘ ਮੰਨਾ ਜੀ ਨੂੰ ਵਿਸ਼ਵਾਸ ਵੀ ਦਵਾਇਆ ਕਿ ਅਸੀਂ ਫਤਿਹਾਬਾਦ ਦੇ ਵਿੱਚੋਂ ਇੱਕ ਇੱਕ ਵੋਟ ਪਾ ਕੇ ਭਾਰਤੀ ਜਨਤਾ ਪਾਰਟੀ ਦਾ ਕਮਲ ਦਾ ਫੁੱਲ ਜਿੱਥੇ ਕਸਬੇ ਦੇ ਵਿੱਚ ਖਿਲਾਵਾਂਗੇ, ਉੱਥੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਨੂੰ ਜਿਤਾ ਕੇ ਫਤਿਹਾਬਾਦ ਕਸਬੇ ਦੇ ਵਿੱਚੋਂ ਪੂਰੀ ਤਨਦੇਹੀ ਦੇ ਨਾਲ ਮਿਹਨਤ ਕਰਾਂਗੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਜਿਹੜੀਆਂ ਨੀਤੀਆਂ ਪਿਛਲੇ 10 ਸਾਲ ਤੋਂ ਕੀਤੇ ਉਹਨਾਂ ਵੱਲੋਂ ਕੰਮ ਆ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਲਗਾਤਾਰ ਹਰੇਕ ਵਰਗ ਦੇ ਖਿਆਲ ਨੂੰ ਰੱਖਦਿਆਂ ਹੋਇਆਂ ਉਹਨਾਂ ਦੀ ਜਿਹੜੀ ਹਰਮਨ ਪਿਆਰਤਾ ਉਹਨਾਂ ਨੂੰ ਦੇਖ ਕੇ ਅੱਜ ਪੰਜਾਬ ਦੇ ਵਿੱਚ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬੇ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਲੋਕ ਪਿਆਰ ਕਰਦੇ ਨੇ। ਦਿਨ ਬ ਦਿਨ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਪਿਆਰ ਦੇ ਪ੍ਰਤੀ ਚੰਗਾ ਸੁਨੇਹਾ ਦੇ ਰਹੇ ਨੇ। ਮੈਂ ਅੱਜ ਵਿਸ਼ੇਸ਼ ਤੌਰ ਤੇ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਸਿੰਧਬਾਦ ਜੀ ਦਾ, ਖਹਿਰਾ ਜੀ ਦਾ, ਸਤਨਾਮ ਸਿੰਘ ਫਤਿਹਾਬਾਦ ਦੇ ਗ੍ਰਹਿ ਵਿਖੇ ਮਨਦੀਪ ਸਿੰਘ ਮੋਨੂ ਕੰਬੋਜ ਜੀ ਦਾ, ਬਲਜਿੰਦਰ ਸਿੰਘ ਜੀ ਦਾ, ਸੰਜੀਵ ਚੋਪੜਾ ਜੀ ਦਾ, ਸਮੁੱਚੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦਾ ਝੰਡਾ ਬੁਲੰਦ ਕਰਨ ਲਈ ਦਿਨ ਰਾਤ ਇੱਕ ਕਰਦੇ ਰਹਿਣਗੇ।